ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਮੋਰਾਵਾਲੀ। ਮੋਰਾਵਾਲੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਘੁਮਿਆਰੇ ਦਾ ਗਵੰਡੀ ਪਿੰਡ ਆ, ਚੰਦੜ ਦਾ ਗਵੰਡੀ ਪਿੰਡ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ ਘਰੇਲੂ ਪਰਿਵਾਰ ਆ ਤੇ ਪਸ਼ੂ ਕਾਫੀ ਗਿਣਤੀ ਦੇ ਵਿੱਚ ਬਾਈ ਹੁਣਾਂ ਨੇ ਦੁਧਾਰੂ ਰੱਖੇ ਹੋਏ ਆ। ਪਿੱਛੇ ਜਿਹੜੀਆਂ ਇਨ ਬਰੀਡ ਝੋਟੀਆਂ ਬਾਈ ਹੁਣੀ ਤਿਆਰ ਕਰਦੇ ਆ ਮਿੱਤਰੋ ਬਰੀਡ ਲੈਵਲ ਦੇ ਉੱਤੇ, ਉਹ ਮਗਰ ਦੀ ਮਗਰ ਤਿਆਰ ਹੋਈ ਜਾਂਦੀਆਂ, ਨਾਲ ਦੀ ਨਾਲ ਦੁੱਧ ਦਾ ਕੰਮ ਚੱਲੀ ਜਾਂਦਾ। ਤੇ ਸੋ ਜਿਹੜੀ ਅੱਜ ਤੁਹਾਨੂੰ ਮੱਝ ਵਿਖਾਉਣੀ ਹੈ, ਇਹ ਵੀ ਮਿੱਤਰੋ ਤਾਜੀ ਸੂਈ ਪਈ ਆ। ਬੱਚੇ ਨੂੰ ਇਹਨੇ ਜਨਮ ਦਿੱਤਾ, ਕੱਟਾ ਦਿੱਤਾ, ਕੱਟੀ ਦਿੱਤੀ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰ ਲੈਂਦੇ। ਆਓ ਮਿਲਦੇ ਆ, ਪਹਿਲਾਂ ਜਾਣਕਾਰੀ ਲੈਣੇ, ਫਿਰ ਤੋਰ ਕੇ ਵਿਖਾਉਣੇ ਤੁਹਾਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਆ ਬਾਪੂ? ਠੀਕ ਹੈ, ਸਿਹਤਾਂ ਦੇ ਪਰਿਵਾਰ?
ਠੀਕ ਹੈ ਭਾਈ, ਵਧੀਆ ਜੀ, ਕਿਰਪਾ ਵਾਹਿਗੁਰੂ ਜੀ।
ਚਲੋ ਸ਼ੁਕਰ ਹੈ। ਨਾਮ ਦੱਸ ਦਈਏ ਕਿਹਨਾਂ ਦੇ ਆਪਣਾ ਜੀ?
ਨਾਮ ਹੈ ਜੀ ਕੁਲਵੰਤ ਸਿੰਘ ਜੀ, ਪਿੰਡ ਪਿੰਡ ਮੋਰਾਂ ਵਾਲੀ, ਫੋਨ ਨੰਬਰ ਸਤਾਸੀ ਦੋ ਨੱਬੇ ਤਰਤਾਲੀ ਛੇ ਸੌ ਚਾਰ।
ਤੇ ਜੀ ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
ਪਿੰਡ ਮੋਰਾਂ ਵਾਲੀ ਜੀ,
ਨਹੀਂ, ਨੰਬਰ ਬੋਲ ਦਈਏ ਦੁਬਾਰਾ ਬਸ ਜੀ।
ਸਤਾਸੀ ਦੋ ਨੱਬੇ ਤਰਤਾਲੀ ਛੇ ਸੌ ਚਾਰ।
ਅੱਛਾ, ਘਰ ਤਾਂ ਆਪਣਾ ਆ ਗਿਆ ਜਦੋਂ ਮੋਰਾ ਵਾਲੀ ਆ ਗਿਆ ਆਪਾਂ ਗੁਰਦੁਆਰੇ ਤੋਂ ਜਿਹੜੀ ਅੱਗੇ ਸਿੱਧੀ ਗਲੀ ਆਉਂਦੀ ਆਪਣੇ ਘਰੇ ਖਤਮ ਹੁੰਦੀ ਆ ਹਨਾ, ਬਾ ਉਹ ਗਲੀ ਨਾ ਛੱਡੇ, ਕਈ ਵਾਰੀ ਫੋਨ ਨਹੀਂ ਲੱਗਦਾ।
ਹਾਂਜੀ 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 ਇਹ ਇੱਟਾਂ ਵਾਲੀ ਗਲੀ ਆਉਂਦੀ ਸਿੱਧੀ।
ਹਾਂ, ਇੱਟਾਂ ਵਾਲੀ ਹਨਾ ਜੀ। ਤੇ ਅੱਛਾ ਬਈ, ਮੱਝ ਜਿਹੜੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਐਤਕੀ ਸੂਣਾ ਇਹਨੇ? ਸੂਈ ਆ ਸੌਰੀ।
ਇਹ ਬਈ ਇਹ ਦੂਜਾ ਸੂਆ ਸੂਈ ਹੈ, ਰਾਤ ਸੂਈ ਹੈ ਜੀ।
ਠੀਕ, ਜੇਰ ਜੂਰ ਪਾਤੀ ਬਾਈ ਇਹਨੇ?
ਜੇਰ ਜੂਰ ਜੀ ਸਾਫ਼ ਪਈ ਹੈ ਜਮਾਂ ਜੀ।
ਠੀਕ ਹੈ ਬਾਈ, ਕੱਟਾ ਦੇਗੀ ਕੱਟੀ ਬਾਈ?
ਕੱਟਾ ਜੀ।
ਕੱਟਾ ਦੇਗੀ, ਠੀਕ ਹੈ। ਅੱਛਾ, ਕਿੰਨਾ ਦੁੱਧ ਚੋਲਿਆ ਸੀ ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਤੇਰਾਂ ਲੀਟਰ ਜੋ ਹੈ ਜੀ।
ਪਹਿਲੇ ਸੂਏ ਤੇਰਾਂ ਲੀਟਰ ਦੁੱਧ ਆਪਾਂ ਚੋਲਿਆ ਸੀ।
ਹਾਂਜੀ ਹਾਂਜੀ ਜਮਾਂ ਠੰਡੀ ਸੀ, ਜੇ ਮਰਜ਼ੀ ਥਾਪੀ ਮਾਰ ਕੇ ਬਹਿ, ਬੱਚਾ ਵੀ ਥੱਲੇ ਬਹਿ ਜੇ ਇਹਦੇ।
ਅੱਛਾ, ਚੋਣ ਚਾਣ ਨੂੰ ਠੰਡੀ ਸੀ ਲਾਉਣ? ਠੀਕ ਠੀਕ ਹੈ ਬਾਈ, ਠੀਕ ਹੈ। ਅੱਛਾ, ਜੇ ਕੋਈ ਮਤਲਬ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ ਮੈਂ?
ਨਹੀਂ ਜੀ ਨਹੀਂ, ਆਪਣਾ ਘਰ ਹੈ, ਆਪਾਂ ਕਿਹੜਾ ਵੀ ਵਪਾਰ ਦਾ ਦੂਜਾ ਮੰਡੀ ਦੇ ਵਿੱਚ ਹੀ ਹੈ, ਆਪਣਾ ਆਰਮੀ ਦੇ ਵਿੱਚ ਹੈ ਜੀ।
ਹਾਂ, ਆਰਮੀ, ਠੀਕ ਹੈ ਵੀਰੇ। ਅੱਛਾ ਵੱਡੇ ਬਾਈ ਗੁਰਵੰਤ ਬਾਈ, ਜੇ ਕੋਈ ਘਰੇ ਰੱਖਣ ਵਾਲਾ ਮੈਂ ਲੈ ਗਿਆ ਹਨਾ, ਜਿਵੇਂ ਕਈ ਵਾਰੀ ਐ ਹੁੰਦਾ ਵੀ ਅਗਲਾ ਮਤਲਬ ਮੈਂ ਮਤਲਬ ਲਾਂਭੇ ਵਾਲੀ ਹੁੰਦੀ ਆ ਤਾਂ ਵੇਚ ਦਿੰਦਾ।
ਹਾਂਜੀ। ਹੂੰ ਨਹੀਂ, ਆਪਣੀ ਘਰ ਦੀ ਝੋਟੀ, ਬਾਹਰ ਦੀ ਝੋਟੀ ਨਹੀਂ।
ਹਾਂ ਵੀ ਵੀ ਰੱਖਣ ਵਾਲਾ ਯਾਦ ਕਰੂਗਾ ਅਗਲਾ।
ਹਾਂ ਹਾਂ, ਠੰਡੀ ਆ ਠੀਕ।
ਠੀਕ ਹੈ। ਇਹ ਕਿੰਨਾ ਦੁੱਧ ਦੇ ਜੂਗੀ ਬਾਈ ਤੇਰੇ ਤਜਰਬੇ ਮੁਤਾਬਕ ਐਤਕੀ?
ਐਤਕੀ ਬਈ ਪੰਦਰਾਂ ਲੀਟਰ ਉੱਤੇ ਜਾਊਗੀ।
ਜਨ ਦੇਣਾ ਚਾਹੀਦਾ ਜਿਵੇਂ ਤੇਰਾਂ ਲੀਟਰ ਦੁੱਧ ਦਿੱਤਾ ਹਨਾ।
ਹਾਂ ਹਾਂ ਹਾਂ
ਹੂੰ। ਅੱਛਾ, ਮੱਥਾ ਬੱਲਾ ਆ ਗਿਆ ਹਨਾ, ਤੇ ਬੱਚੇ ਵੀ ਉਵੇਂ ਹੀ ਲੱਗ ਗਈ ਜਿਵੇਂ ਬੱਚਾ ਆਪਦੇ ਤੇ ਹਨਾ।
ਹਾਂ, ਬੱਲੀ ਆ ਗਈ, ਬੱਚਾ ਵੀ ਉੱਤੇ ਹੀ ਹੈ।
ਹੂੰ। ਅੱਛਾ ਵੀਰੇ, ਰੇਟ ਕੀ ਤੈਅ ਕੀਤਾ ਬਾਈ ਇਹਦਾ?
ਰੇਟ ਦਾ ਫੋਨ 'ਤੇ ਕਰਾਂਗੇ ਜੀ।
ਫੋਨ ਤੇ ਕਰਨ ਹੋਊਗਾ ਜਾਇਜ਼ ਹੀ ਵੈਸੇ?
ਹਾਂਜੀ।
ਠੀਕ ਹੈ ਬਾਈ। ਅੱਛਾ ਕੁਲਵੰਤ ਬਾਈ, ਨੰਬਰ ਇੱਕ ਵਾਰੀ ਦੁਬਾਰਾ ਫੇਰ ਦੱਸ ਦੀ ਮੈਨੂੰ ਜੀ।
ਸਤਾਸੀ ਦੋ ਨੱਬੇ ਤਰਤਾਲੀ ਛੇ ਸੌ ਚਾਰ, ਸਤਾਸੀ ਦੋ ਨੱਬੇ ਤਰਤਾਲੀ ਛੇ ਸੌ ਚਾਰ ਜੀ।
ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ, ਤੋਰੀ ਬਾਈ, ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ ਹੁਣ ਤੋਰ।
ਉਧਰ ਖੜੀ, ਉਧਰਲੇ ਪਾਸੇ,
ਹਾਂ ਹਾਂ, ਤੋਰ ਦੇ ਮਾੜਾ ਜਿਹਾ ਕਰੀ ਇਹਨੂੰ, ਖੋਲ ਦੇ ਕੋਈ ਨਾ।
ਉਧਰਲੇ ਪਾਸੇ ਆਈ।
ਲੈ ਮਿੱਤਰੋ, ਤੀ ਦੂਜਾ ਸੂਆ ਇਹ ਸੂਈ ਆ ਕਰਮਾਂ ਵਾਲੀ, ਰਾਤ ਸੂਈ ਆ ਬਾਈ ਹੁਣੀ। ਉਹਦੇ ਬੱਚੇ ਜੇਰ ਜੂਰ ਪਾਤੀ ਆ ਡਾਨੇ ਨੇ, ਬੱਚੇ ਨੂੰ ਚੰਗਾ ਕੇ ਦੁੱਧ ਕੱਢਿਆ ਹੋਇਆ, ਥੱਲੋਂ ਥੱਲੋਂ ਹੌਲੀ ਕੀਤੀ ਹੋਈ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਭਾਰੀ ਭੂਰੀ ਵਜਨ ਵਾਲੀ ਮੈਂ ਆ, ਜਾਨ ਵਾਲੀ ਮੈਂ ਆ, ਕੋਈ ਲਿੱਸੀ ਫਿੱਕੀ ਨਹੀਂ, ਇਹ ਨਹੀਂ ਗੱਲ ਹੈਗੀ। ਲੈ ਆ ਬਾਈ, ਮੋੜ ਦੇ ਵੀਰੇ। ਹਾਂ, ਦੇਖੋ ਕਿਹਨਾਂ ਦੀ ਮਿੱਤਰੋ, ਤੇਰਾਂ ਲੀਟਰ ਦੁੱਧ ਬਾਈ ਹੋਣਾ ਨੇ ਤੇ ਪਹਿਲੇ ਸੂਏ 'ਚ ਹੋਇਆ, ਹੁਣ ਦੂਜਾ ਸੂਆ ਇਹ ਕਰਮਾਂ ਵਾਲੀ ਸੂਈ ਆ। ਬੰਨਦੇ ਬਈ ਇੱਥੇ। ਮਗਰ ਇਹਦੇ ਕੱਟਾ ਵਾ ਮਿੱਤਰੋ, ਕੱਟੇ ਨੂੰ ਇਹਨੇ ਜਨਮ ਦਿੱਤਾ ਵਾ ਕਰਮਾਂ ਵਾਲੀ ਨੇ। ਪਲੀ ਪੁਲੀ ਐ ਝੋਟੇ ਵਰਗੀ ਆ ਕਰਮਾਂ ਵਾਲੀ। ਇਹ ਗੱਲ ਹੈਗੀ ਵੀ ਤੁਸੀਂ ਲਿੱਸੀ ਫਿੱਕੀ ਕਹਿ ਦੋਗੇ ਆ ਕੇ, ਮੈਂ ਇਹਦਾ ਵਜਨ ਬਹੁਤਾ, ਜਾਨ ਬਹੁਤ ਆ ਮੈਂ ਇਹਦੇ ਵਿੱਚ। ਬੰਨਦੇ ਵੀਰੇ ਬਾਕਵੰਤ ਬਾਈ। ਤੇ ਸੋਹਣੀ ਸੁਨੱਖੀ ਮੈਂ, ਜਿਹੜੇ ਭਰਾ ਨੂੰ ਚਾਹੀਦੇ ਨੰਬਰ ਸਕਰੀਨ ਤੇ, ਪਿੰਡ ਮੋਰਾਲੀ।